ਹਾਂਜੀ ਦੋਸਤੋ, ਕੱਲ੍ਹ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਵੀ ਜਦੋਂ ਜਹਾਜ਼ ਆਪਣਾ ਇਸ ਤਰ੍ਹਾਂ ਸਮੁੰਦਰ ਦੇ ਵਿੱਚ ਜਾਣ ਡਿਆ ਹੁੰਦਾ ਵਾ ਤੇ ਉਹਦੇ ਸਮੁੰਦਰ ਦੇ ਪਾਣੀ ਦੇ ਇਫੈਕਟ ਕਰਕੇ, ਲੂਣ ਵਾਲਾ ਪਾਣੀ ਹੋਣ ਦੇ ਕਰਕੇ ਨਾ ਆਪਣੇ ਜਹਾਜ਼ ਨੂੰ ਬਹੁਤ ਜ਼ਿਆਦਾ ਰਸਟ ਲੱਗਦਾ, ਜੰਗਾਲ ਇਸ ਤਰ੍ਹਾਂ ਬਹੁਤ ਜ਼ਿਆਦਾ ਲੱਗਦਾ ਵਾ। ਆਹ ਵੇਖੋ, ਇੰਨੀ ਕੰਡੀਸ਼ਨ ਖਰਾਬ ਹੋ ਜਾਂਦੀ ਆ। ਤੇ ਉਹ ਬੜੇ ਵੀਰਾਂ ਨੇ ਇਹ ਗੱਲ ਪੁੱਛੀ ਸੀ ਵੀ ਜੇ ਤੇ ਜਿਹੜਾ ਹਿੱਸਾ ਜਿਹੜਾ ਬਾਹਰ ਰਹਿੰਦਾ, ਜੇ ਇਹਦੇ ਤੇ ਇੰਨਾ ਜ਼ਿਆਦਾ ਫਰਕ ਪੈਂਦਾ ਵਾ, ਤੇ ਜਿਹੜਾ ਹਿੱਸਾ ਸਮੁੰਦਰ ਦੇ ਵਿੱਚ ਰਹਿੰਦਾ ਵਾ, ਜਿਸ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਜਿਹੜਾ ਏਰੀਆ ਵਾ, ਉਹਦਾ ਫਿਰ ਕੀ ਹਾਲ ਹੁੰਦਾ ਹੋਊਗਾ? ਉਹਦੀ ਤੇ ਬੜਾ ਬੁਰਾ ਹਾਲ ਹੋ ਜਾਂਦਾ ਹੋਣਾ। ਤੇ ਉਹ ਗੱਲ ਇਸ ਤਰ੍ਹਾਂ ਵਾ ਵੀ ਬੁਰਾ ਹਾਲ ਉਹਦਾ ਤਾਂ ਨਹੀਂ ਹੁੰਦਾ, ਰਸਟ ਲੱਗਣ ਵਾਸਤੇ ਦੋ ਚੀਜ਼ਾਂ ਦੀ ਲੋੜ ਹੁੰਦੀ ਆ, ਇੱਕ ਹੁੰਦਾ ਪਾਣੀ ਤੇ ਇੱਕ ਹੁੰਦੀ ਹਵਾ, ਆਕਸੀਜਨ। ਇਹ ਦੋ ਚੀਜ਼ਾਂ ਦਾ ਜਿਹੜਾ ਸੁਮੇਲ ਹੁੰਦਾ ਨਾ, ਤੇ ਇਹਨੂੰ ਆਕਸੀਡੇਸ਼ਨ ਕਹਿੰਦੇ ਇਸ ਪ੍ਰੋਸੈਸ ਨੂੰ। ਇਹ ਆਪਾਂ ਨੂੰ ਸਕੂਲਾਂ 'ਚ ਪੜ੍ਹਾਇਆ ਵੀ ਜਾਂਦਾ ਵਾ ਵੀ ਜੰਗਾਲ ਲੱਗਣ ਦਾ ਵਾਸਤੇ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਇੱਕ ਪਾਣੀ, ਖਾਰਾ ਪਾਣੀ ਲੂਣ ਵਾਲਾ, ਤੇ ਇੱਕ ਹਵਾ। ਤੇ ਜਿਹੜਾ ਅੰਦਰ ਹਿੱਸਾ ਰਹਿੰਦਾ ਨਾ, ਜਿਹੜਾ ਸਮੁੰਦਰ ਦੇ ਵਿੱਚ ਹਿੱਸਾ ਰਹਿੰਦਾ ਜਿਹੜਾ, ਉਹ ਤੇ ਪਾਣੀ ਤੇ ਜ਼ਰੂਰ ਲੱਗਦਾ ਵਾ, ਪਰ ਉੱਥੇ ਹਵਾ ਨਹੀਂ ਲੱਗਦੀ। ਤੇ ਹਵਾ ਨਾ ਲੱਗਣ ਕਰਕੇ ਉਹ ਜਿਹੜਾ ਏਰੀਆ ਵਾ, ਉਹ ਉੱਥੇ ਬਚਾਅ ਰਹਿੰਦਾ ਵਾ। ਤੇ ਦੂਸਰੀ ਗੱਲ, ਜਿਹੜਾ ਬਾਹਰ ਪੇਂਟ ਯੂਜ਼ ਹੁੰਦਾ, ਜਿਹੜਾ ਹਿੱਸਾ ਪਾਣੀ 'ਚ ਰਹਿੰਦਾ, ਉਹਦੀ ਜਿਹੜੀ ਕੁਆਲਿਟੀ ਹੁੰਦੀ ਆ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ। ਜਿਹੜਾ ਇੱਥੇ ਆਪਾਂ ਉੱਪਰ ਮੇਨ ਡੈਕ ਤੇ ਜਿਹੜਾ ਪੇਂਟ ਯੂਜ਼ ਕਰਦੇ ਆ, ਉਹਦੀ ਕੁਆਲਿਟੀ ਏਡੀ ਜ਼ਿਆਦਾ ਵਧੀਆ ਨਹੀਂ ਹੁੰਦੀ, ਇਹ ਨਾਰਮਲ ਹੁੰਦਾ ਵਾ। ਪਰ ਜਿਹੜਾ ਆਪਾਂ ਪੇਂਟ ਥੱਲੇ ਯੂਜ਼ ਕਰਦੇ ਆ, ਉਹਦੀ ਕੁਆਲਿਟੀ ਹੱਦੋਂ ਜ਼ਿਆਦਾ ਵਧੀਆ ਹੁੰਦੀ ਆ, ਉਹ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਵਾ। ਇਹ ਦੋ ਗੱਲਾਂ ਕਰਕੇ ਜਿਹੜਾ ਅੰਦਰ ਵਾਲਾ ਹਿੱਸਾ ਵਾ, ਉਹ ਬਚਿਆ ਰਹਿੰਦਾ ਵਾ। ਬਾਕੀ 4-5 ਸਾਲਾਂ ਬਾਅਦ ਜਹਾਜ਼ ਨੂੰ ਇੱਥੋਂ ਬਾਹਰ ਕੱਢਦੇ ਆ ਪਾਣੀ ਦੇ ਵਿੱਚੋਂ ਡਰਾਈ ਡੌਕ 'ਚ, ਉੱਥੇ ਫਿਰ ਇਹਦੀ ਰਿਪੇਅਰ ਦਾ ਕੰਮ ਹੁੰਦਾ ਵਾ ਤੇ ਉਦੋਂ ਫਿਰ ਸਾਰਾ ਦੁਬਾਰਾ ਪੇਂਟ ਹੁੰਦਾ ਉਹ।